ਪਹਿਲਗਾਮ ਵਿੱਚ ਹੋਏ ਹਿੰਸਕ ਹਮਲੇ ਸੰਬੰਧੀ ਸਵਾਲ ਪੁੱਛਣ ਤੇ ਨੇਹਾ ਸਿੰਘ ਰਾਠੌੜ ਤੋਂ ਬਾਅਦ ਹੁਣ ਡਾਕਟਰ ਮੈਡਿਊਸਾ ਨੂੰ ਦੇਸ਼ ਧਰੋਹੀ ਕਰਾਰ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਹੁਣ ਉਸ ਦੇ ਸਿਰ ਤੇ ਲਗਾਤਾਰ ਤਲਵਾਰ ਲਟਕ ਰਹੀ ਹੈ। ਦੱਸ ਦਈਏ ਕਿ ਟਵਿੱਟਰ ਤੇ ਮਸ਼ਹੂਰ ਡਾਕਟਰ ਮੈਡਿਊਸਾ ਦਾ ਅਸਲੀ ਨਾਂ ਮਾਧੁਰੀ ਕਾਕੋਤੀ ਹੈ, ਜੋ ਕਿ ਲਖਨਊ ਦੀ ਯੂਨੀਵਰਸਿਟੀ ਦੇ ਭਾਸ਼ਾ ਵਿਭਾਗ ਵਿੱਚ ਅਸਿਸਟੈਂਟ ਪ੍ਰੋਫੈਸਰ ਵਜੋਂ ਕੰਮ ਕਰ ਰਹੀ ਹੈ ਅਤੇ ਸੋਸ਼ਲ ਮੀਡੀਆ ਤੇ ਭਾਰਤੀ ਹਕੂਮਤ ਨੂੰ ਤਿੱਖੇ ਸਵਾਲ ਪੁੱਛਣ ਅਤੇ ਭਾਰਤੀ ਮੁੱਦਿਆਂ ਤੇ ਆਪਣੇ ਵਿਚਾਰਾਂ ਨੂੰ ਬੇਬਾਕੀ ਨਾਲ ਸਾਂਝੇ ਕਰਨ ਲਈ ਕੁਝ ਦਿਨਾਂ ਤੋਂ ਚਰਚਾਵਾਂ ਵਿੱਚ ਨਜ਼ਰ ਆਉਂਦੀ ਹੈ। 23 ਅਪ੍ਰੈਲ 2025 ਨੂੰ ਡਾਕਟਰ ਮੈਡਿਊਸਾ ਨੇ ਆਪਣੇ ਟਵਿੱਟਰ ਹੈਂਡਲ ਤੇ ਇੱਕ ਵੀਡੀਓ ਜਨਤਕ ਕੀਤੀ, ਜਿਸ ਵਿੱਚ ਭਾਰਤੀ ਹਕੂਮਤ ਨੂੰ ਪਹਿਲਗਾਮ ਵਿੱਚ ਹੋਏ ਹਿੰਸਕ ਹਮਲੇ ਬਾਰੇ ਅਤੇ ਉੱਥੇ ਸੈਲਾਨੀਆਂ ਲਈ ਸਿਕਿਉਰਿਟੀ ਨਾ ਹੋਣ ਬਾਰੇ ਕਰਾਰੇ ਸਵਾਲ ਪੁੱਛੇ ਗਏ।
इंटेलिजेंस और इंटरनल सिक्योरिटी में इतनी बड़ी चूक हो गई और होम मिनिस्टर को पता तक नहीं था। अगर सरकार इन सब चीजों की जिम्मेदार नहीं है, तो फिर सरकार करती क्या है?
ਸਿਰਫ ਇੰਨਾ ਹੀ ਨਹੀਂ, ਉਸਨੇ ਇੱਥੋਂ ਤੱਕ ਵੀ ਕਹਿ ਦਿੱਤਾ ਕਿ ਪਹਿਲਗਾਮ ਵਿੱਚ ਹਿੰਸਕ ਹਮਲਾ ਹੋਇਆ ਹੈ ਤਾਂ ਇਸ ਵਿੱਚ ਸਭ ਤੋਂ ਵੱਡੀ ਅਣਗਹਿਲੀ ਭਾਰਤ ਦੇ ਗ੍ਰਹਿ ਮੰਤਰਾਲੇ ਅਤੇ ਸੁਰੱਖਿਆ ਮੰਤਰਾਲੇ ਤੋਂ ਹੋਈ ਹੈ।
वो सिक्योरिटी जिसके जिम्मेदार भारत की सरकार है, अमित शाह है, डिफेंस मिनिस्टर है। वो सरकार जो पिछले 10 साल से, नो, नो, not 10 साल, now 12 साल, पिछले 12 साल से चिल्ला चिल्ला के कह रही है, देश खतरे में है, देश खतरे में है, देश खतरे में, तो तुमने खतरे को बचाने से किया क्या?
ਇਸ ਦੇ ਨਾਲ ਹੀ ਡਾਕਟਰ ਮੈਡਿਊਸਾ ਨੇ ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਤੋਂ ਅਸਤੀਫੇ ਦੀ ਮੰਗ ਕੀਤੀ। ਇਸ ਤੋਂ ਇਲਾਵਾ ਇਸ ਮਹਿਲਾ ਨੇ ਮੁਸਲਮਾਨਾਂ ਤੇ ਹੁੰਦੇ ਹਿੰਸਕ ਹਮਲਿਆਂ ਵਿਰੁੱਧ ਵੀ ਆਪਣੀ ਆਵਾਜ਼ ਬੁਲੰਦ ਕੀਤੀ ਅਤੇ ਭਗਵੀਂ ਦਹਿਸ਼ਤਗਰਦੀ, ਸੈਫਰਨ ਟੈਰਰ ਬਾਰੇ ਵੀ ਖੁੱਲ੍ਹ ਕੇ ਗੱਲ ਕੀਤੀ। ਨਾਲ ਹੀ ਕਸ਼ਮੀਰ ਵਿੱਚ ਰਹਿੰਦੇ ਭਾਰਤੀ ਮੁਸਲਮਾਨਾਂ ਦੇ ਭਾਰਤ ਵਿੱਚ ਸ਼ਾਂਤੀ ਨਾਲ ਰਹਿਣ ਦੇ ਹੱਕ ਨੂੰ ਹੁੰਗਾਰਾ ਵੀ ਦਿੱਤਾ। ਹੋ ਸਕਦਾ ਹੈ ਕਿ ਮੁਸਲਮਾਨਾਂ ਦੇ ਹੱਕਾਂ 'ਚ ਕੀਤੀਆਂ ਗਈਆਂ ਗੱਲਾਂ ਹਿੰਦੂਵਾਦੀ ਭੀੜਾਂ ਨੂੰ ਚੰਗੀਆਂ ਨਾ ਲੱਗੀਆਂ ਹੋਣ। ਸ਼ਾਇਦ ਇਹੀ ਕਾਰਨ ਹੈ ਕਿ ਬੇਬਾਕ ਪ੍ਰੋਫੈਸਰ ਦੇ ਖਿਲਾਫ 28 ਅਪ੍ਰੈਲ 2025 ਨੂੰ ਲਖਨਊ ਦੇ ਹਸਨਗੰਜ ਥਾਣੇ ਵਿੱਚ FIR ਦਰਜ ਕਰਵਾ ਦਿੱਤੀ ਜਾਂਦੀ ਹੈ, ਜਿਸ ਦੇ ਤਹਿਤ ਡਾਕਟਰ ਮੈਡਿਊਸਾ ਖਿਲਾਫ ਭਾਰਤੀ ਨਿਆਂ ਸੰਹਿਤਾ ਅਧੀਨ ਧਾਰਾ 152, ਧਾਰਾ 197(1), ਧਾਰਾ 196(1)A, ਧਾਰਾ 302, ਧਾਰਾ 352, ਧਾਰਾ 352(2) ਅਤੇ IT act ਦੀਆਂ ਧਾਰਾਵਾਂ ਅਧੀਨ ਮਾਮਲੇ ਦਰਜ ਕੀਤੇ ਗਏ। ਹੈਰਾਨੀ ਦੀ ਗੱਲ ਇਹ ਹੈ ਕਿ ਇਸ ਮੁਲਕ ਵਿੱਚ ਸਵਾਲ ਕਰਨਾ ਹੀ ਇੰਨਾ ਵੱਡਾ ਜੁਰਮ ਕਦੋਂ ਤੋਂ ਹੋ ਗਿਆ? ਭਾਵੇਂ ਇਹ ਸਵਾਲ ਭਾਰਤ ਦਾ ਆਮ ਨਾਗਰਿਕ ਪੁੱਛੇ ਜਾਂ ਫਿਰ ਮੀਡੀਆ ਅਦਾਰੇ ਦਾ ਪੱਤਰਕਾਰ, ਸਿਆਸਤਦਾਨਾਂ ਲਈ ਤਾਂ ਗੁਨਾਹਗਾਰ ਹੀ ਹੈ। 24 ਅਪ੍ਰੈਲ 2025 ਨੂੰ ਦੈਨਿਕ ਜਾਗਰਣ ਦੇ ਸੀਨੀਅਰ ਪੱਤਰਕਾਰ ਰਾਕੇਸ਼ ਸ਼ਰਮਾ ਨੂੰ ਹਿੰਸਕ ਭੀੜ ਦੁਆਰਾ ਬੁਰੇ ਤਰੀਕੇ ਨਾਲ ਕੁੱਟਿਆ ਜਾਂਦਾ ਹੈ। ਇਹ ਹਿੰਸਾ ਜੰਮੂ ਕਸ਼ਮੀਰ ਦੇ ਕਠੂਆ ਦੀ ਦੱਸੀ ਜਾ ਰਹੀ ਹੈ। ਇਸ ਹਿੰਸਾ ਦਾ ਕਾਰਨ ਸੁਣ ਕੇ ਬਿਲਕੁਲ ਹੈਰਾਨੀ ਨਹੀਂ ਹੋਵੇਗੀ। ਅਸਲ ਵਿੱਚ ਦੈਨਿਕ ਜਾਗਰਣ ਦੇ ਇਸ ਪੱਤਰਕਾਰ ਨੇ BJP ਦੇ ਵਰਕਰਾਂ ਤੋਂ ਪਹਿਲਗਾਮ ਵਿੱਚ ਹੋਏ ਹਿੰਸਕ ਹਮਲੇ ਦੇ ਸੰਬੰਧੀ ਕੁਝ ਸਵਾਲ ਪੁੱਛੇ ਸਨ, ਜਿਨ੍ਹਾਂ ਤੋਂ ਬੌਖਲਾ ਕੇ BJP ਦੇ ਵਰਕਰਾਂ ਨੇ ਇਸ ਪੱਤਰਕਾਰ ਨਾਲ ਕੁੱਟਮਾਰ ਕੀਤੀ। ਤੁਹਾਨੂੰ ਉਹ ਸਵਾਲ ਵੀ ਦੱਸ ਦਿੰਨੇ ਆ ਜਿਹੜੇ ਰਾਕੇਸ਼ ਸ਼ਰਮਾ ਨੇ ਪੁੱਛੇ ਸੀ। ਪਹਿਲਗਾਮ ਹਮਲੇ ਦਾ ਜ਼ਿੰਮੇਵਾਰ ਕੌਣ ਹੈ? ਕੀ ਗ੍ਰਹਿ ਮੰਤਰਾਲਾ ਇਸ ਲਈ ਜਵਾਬਦੇਹ ਨਹੀਂ?
ਕਦੋਂ ਤੱਕ ਤੁਸੀਂ ਪਾਕਿਸਤਾਨ ਦਾ ਪੁਤਲਾ ਸਾੜਦੇ ਰਹੋਗੇ? ਇਹ ਵੀ ਤਾਂ ਸੁਰੱਖਿਆ ਵਿੱਚ ਨੁਕਸ ਹੈ। ਅਸੀਂ ਸਵਾਲ ਕਰਦੇ ਹਾਂ ਕਿ ਰਾਕੇਸ਼ ਸ਼ਰਮਾ ਨੇ ਅਜਿਹਾ ਕੀ ਸਵਾਲ ਪੁੱਛ ਲਿਆ ਕਿ ਉਹਨੂੰ ਇੰਨੇ ਬੁਰੇ ਤਰੀਕੇ ਨਾਲ ਕੁੱਟਿਆ ਗਿਆ? ਜਿੱਥੇ ਪੱਤਰਕਾਰ ਨੂੰ ਸਵਾਲ ਪੁੱਛਣ ਦੀ ਹੀ ਆਜ਼ਾਦੀ ਨਹੀਂ ਰਹੀ, ਉੱਥੇ ਪ੍ਰੈਸ ਦੀ ਸੁਤੰਤਰਤਾ ਦੇ ਕੀ ਮਾਇਨੇ ਰਹਿ ਗਏ ਹਨ? ਇਸ ਦੇ ਉਲਟ ਜਦੋਂ ਭਾਰਤ ਦੀ ਗੋਦੀ ਮੀਡੀਆ ਨਿੱਤ ਨਵੇਂ ਦਿਨ ਧਾਰਮਿਕ ਨਿਰਪੱਖਤਾ ਨੂੰ ਪੈਰਾਂ ਹੇਠ ਲਿਤਾੜਦੀ ਹੈ, ਤਾਂ ਉਹਨਾਂ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ ਅਤੇ ਨਾ ਹੀ ਅਜਿਹੇ ਨਿਊਜ਼ ਚੈਨਲਾਂ ਤੇ ਪਾਬੰਦੀ ਲਾਈ ਜਾਂਦੀ ਹੈ, ਜੋ ਦੋ ਧਰਮਾਂ ਨੂੰ ਆਪਸ ਵਿੱਚ ਲੜਵਾਉਣ ਲਈ ਪੱਬਾਂ ਭਾਰ ਰਹਿੰਦੇ ਹਨ ਅਤੇ ਲਗਾਤਾਰ ਘੱਟ ਗਿਣਤੀਆਂ ਖਿਲਾਫ ਜ਼ਹਿਰ ਉਗਲਦੇ ਰਹਿੰਦੇ ਹਨ। ਸੋ ਮਾਹੌਲ ਇਸ ਤਰ੍ਹਾਂ ਦਾ ਬਣਾਇਆ ਜਾ ਰਿਹਾ ਹੈ ਕਿ ਸੱਤਾਧਾਰੀ ਭਾਜਪਾਈਆਂ ਨੂੰ ਕੋਈ ਵੀ ਸਵਾਲ ਪੁੱਛਣ ਦੀ ਹਿੰਮਤ ਨਾ ਕਰੇ। ਪਰ ਕੀ ਪੱਤਰਕਾਰਾਂ ਨੂੰ ਜਾਂ ਜ਼ਿੰਮੇਵਾਰ ਨਾਗਰਿਕਾਂ ਨੂੰ ਡਰ ਕੇ ਚੁੱਪ ਕਰ ਜਾਣਾ ਚਾਹੀਦਾ ਹੈ? ਹਰਗਿਜ਼ ਨਹੀਂ। ਜੇਕਰ ਉਹ ਸਰਕਾਰੀ ਤਾਕਤ ਦੇ ਡਰ ਨਾਲ ਲੋਕਾਂ ਦੀ ਜ਼ੁਬਾਨ ਬੰਦ ਕਰਨਾ ਚਾਹੁੰਦੇ ਨੇ, ਤਾਂ ਲੋਕਾਂ ਨੂੰ ਹੋਰ ਬੁਲੰਦ ਆਵਾਜ਼ ਵਿੱਚ ਬੋਲਣਾ ਚਾਹੀਦਾ ਹੈ। ਪੰਜਾਬੀ ਦੀ ਲੇਖਿਕਾ ਅਜੀਤ ਕੌਰ ਨੇ ਇੱਕ ਵਾਰ ਕਿਹਾ ਸੀ ਕਿ ਬੋਲੋ ਜਦੋਂ ਤੱਕ ਜ਼ੁਬਾਨਾਂ ਕੱਟ ਨਾ ਦਿੱਤੀਆਂ ਜਾਣ, ਬੋਲੋ ਜਦੋਂ ਤੱਕ ਬੁੱਲ੍ਹ ਸਿਉਂ ਨਾ ਦਿੱਤੇ ਜਾਣ। ਅੱਜ ਅਜੀਤ ਕੌਰ ਦੇ ਉਹਨਾਂ ਸ਼ਬਦਾਂ ਨੂੰ ਫਿਰ ਦੁਹਰਾਏ ਜਾਣ ਦੀ ਲੋੜ ਹੈ। ਜੇ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਿਓ। ਆਪਣੇ ਵਿਚਾਰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ।